ਸਤਿ ਸ੍ਰੀ ਅਕਾਲ ਜੀ, ਮੈਂ ਰਮੇਸ਼ ਕੁਮਾਰ, ਦੋ ਪਹਿਲਵਾਨ ਟ੍ਰੇਡਿੰਗ ਕੰਪਨੀ ਆਪਣੇ ਸ਼ੁਰੂ ਕਰਿਆ ਹੈ ਤੇ ਧੰਨਵਾਦ ਕਰਦੇ ਹਾਂ ਸਰਪੰਚ ਸਿਕੰਦਰ ਸਿੰਘ ਜੀ ਔਲਖ, ਜਿਨ੍ਹਾਂ ਨੇ ਅੱਜ ਅੱਠ ਅਗਸਤ ਨੂੰ ਤੀਆਂ ਦਾ ਬੜਾ ਹੀ ਉਤਸ਼ਾਹ ਨਾਲ ਤਿਉਹਾਰ ਮਨਾਇਆ ਤੇ ਇਹ ਸ਼ੁਰੂ ਕਰਿਆ। ਸਾਡੇ ਪਿੰਡ 'ਚ ਮੈਨੂੰ ਲੱਗਦਾ ਹੈ, ਜਿੱਥੇ ਤੱਕ ਮੇਰਾ ਮੇਰੇ ਯਾਦ ਹੈ, ਪੰਜ ਸੱਤ ਸਾਲ ਤੋਂ ਨਹੀਂ ਹੋਇਆ ਇਹ ਪ੍ਰੋਗਰਾਮ, ਪਹਿਲੀ ਵਾਰ ਹੋਇਆ। ਸਰਪੰਚ ਸਿਕੰਦਰ ਸਿੰਘ ਜੀ ਔਲਖ ਦਾ ਬਹੁਤ ਬਹੁਤ ਧੰਨਵਾਦ। ਨਾਲ ਲਖਵਿੰਦਰ ਜੀ ਮਿਸ਼ਾਲ ਵੁੱਡ ਵਰਕਰਸ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਹੈ। ਮਨਿੰਦਰ ਬਲਾਕ ਪ੍ਰਧਾਨ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਬਾਕੀ ਸਾਡੀ ਸਾਰੀ ਜਿਹੜੀ ਕਮੇਟੀ ਨੇ ਬਹੁਤ ਸਹਿਯੋਗ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਸਭ ਤੋਂ।
ਕਿਹੜੇ ਕਿਹੜੇ ਆ ਕੇ ਕੌਣ ਕੌਣ ਕਹਿੰਦੇ ਉਰੇ?
ਇਸ ਤੋਂ ਬਾਅਦ ਯੂਟਿਊਬਰ, ਸਾਡੇ ਨਾਲ ਬਹੁਤ ਯੂਟਿਊਬਰ ਆਏ ਨੇ ਜੀ, ਇੰਸਟਾਗ੍ਰਾਮ ਫੈਮਿਲੀ ਸਾਰੀ ਆਈ ਹੈ। ਨਾਮ ਮੈਨੂੰ ਬਹੁਤ ਅਹ, ਲਵਾਂ ਤਾਂ ਕੱਲਾ ਕੱਲਾ ਬਹੁਤ ਵੱਡਾ ਹੋ ਜਾਏਗਾ, ਪਰ ਸਾਰਿਆਂ ਨੂੰ ਧੰਨਵਾਦ, ਯੂਟਿਊਬਰ ਫੈਮਿਲੀ ਨੂੰ, ਇੰਸਟਾਗ੍ਰਾਮ ਫੈਮਿਲੀ ਨੂੰ।
ਹੋਰ ਕੋਈ ਸਿਆਸੀ ਸਿਆਸੀ ਸਿਆਸੀ
ਤੇ ਸਿਆਸੀ ਪਾਰਟੀ ਜਿਹੜੇ ਆਪਣੇ ਅਮਨ ਅਰੋੜਾ ਜੀ ਦੀ ਪਤਨੀ ਆਈ ਸੀ, ਉਹਨਾਂ ਨੇ ਬਹੁਤ ਹੀ ਇੱਥੇ ਵਧੀਆ ਅ, ਪ੍ਰਚਾਰ ਕੀਤਾ। ਉਹਨਾਂ ਨੇ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਕੀਤਾ ਕਿ ਸਾਡੇ ਵੀ ਹੁਣ ਇਸ ਏਰੀਏ 'ਚ, ਬਹੁਤ ਹੀ ਪੇਂਡੂ ਇਲਾਕੇ 'ਚ ਇਹ ਚੀਜ਼ਾਂ ਹੋਣ ਲੱਗ ਗਈਆਂ। ਤਾਂ ਸਰਪੰਚ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ, ਬਹੁਤ ਚੰਗੀ ਸੋਚ ਲੈ ਕੇ ਚੱਲ ਰਹੇ ਨੇ ਪਿੰਡ ਵਾਸਤੇ। ਸੋ ਬਹੁਤ ਧੰਨਵਾਦ ਜੀ।
ਪੁੱਛੋ ਤੁਸੀਂ।
ਅੱਜ ਅੱਜ ਜਿਹੜਾ ਜਿਹੜਾ ਫੰਕਸ਼ਨ ਆ ਮਾਡਲ ਟਾਊਨ ਵਾਲਾ, ਕਿਵੇਂ ਲੱਗਦਾ ਤੁਹਾਨੂੰ?
ਜਿਹੜਾ ਅੱਜ ਦਾ ਫੰਕਸ਼ਨ ਹੋਇਆ ਜੀ, ਇਹ ਇਹ ਸ- ਸਰਪੰਚ ਸਾਹਿਬ ਸਿਕੰਦਰ ਸਿੰਘ ਔਲਖ ਜੀ ਵੱਲੋਂ ਕੀਤਾ ਗਿਆ ਹੈਗਾ, ਜੋ ਕਿ ਅੱਜ ਤੱਕ ਇਹ ਸਾਡੇ ਪਿੰਡ 'ਚ ਹੋਇਆ ਨਹੀਂ ਹੈਗਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਜਿਹੜਾ ਅ, ਰੱਖੜੀ ਦਾ ਤਿਉਹਾਰ ਆ, ਇਹ ਭੈਣ ਤੇ ਭਰਾ ਦਾ ਪ੍ਰਤੀਕ ਆ। ਇਹ ਰੱਖੜੀ ਦਾ ਪ੍ਰਤੀਕ ਆ ਇਹ ਭੈਣ ਤੇ ਭਰਾ ਦਾ। ਤੇ ਸਾਡੇ ਪਿੰਡ ਦੇ ਵਿੱਚ ਮੰਨ ਲਓ ਇਹ ਸਾਡੀਆਂ ਜਿੰਨੀਆਂ ਭੈਣਾਂ ਸੀਗੀਆਂ, ਮਾਵਾਂ ਧੀਆਂ ਭੈਣਾਂ ਸਾਰੀਆਂ ਇੱਥੇ ਇਕੱਠੀਆਂ ਹੋ ਕੇ ਉਹਨਾਂ ਨੇ ਇੰਜੋਏ ਕੀਤਾ। ਤੇ ਅਸੀਂ ਮਤਲਬ ਸਾਡੇ ਸਰਪੰਚ ਸਾਹਿਬ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਵਧੀਆ ਉਪਰਾਲਾ ਕੀਤਾ ਤੇ ਇੰਨਾ ਪ੍ਰੋਗਰਾਮ ਕੀਤਾ ਉਹਨਾਂ ਨੇ।
ਹੋਰ ਕਿਹੜੇ ਕਿਹੜੇ ਸਹਿਯੋਗੀ ਤੇ ਚ-
ਸਹਿਯੋਗੀ ਸਾਡੇ ਅਹ, ਲਖਵਿੰਦਰ ਸਿੰਘ ਮਿਸਾਲ ਵੁੱਡ ਵਰਕਸ ਲੌਂਗੋਵਾਲ ਤੇ ਸਾਡੇ ਸਰਪੰਚ ਸਾਹਿਬ ਆ ਤੇ ਸਾਡੀ ਸਮੂਹ ਟੀਮ ਆ ਜਿਹੜੀ ਪੰਚਾਇਤ ਦੀ, ਉਹ ਸੀਗੇ। ਬਾਕੀ ਜਿਹੜੇ ਨਾਲ ਮੈਂਬਰ ਸੀਗੇ ਉਹ ਸੀਗੇ ਜੀ, ਉਹਨਾਂ ਨੇ ਬਹੁਤ ਬਹੁਤ ਮਦਦ ਕੀਤੀ ਆ। ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਸੀਂ।
ਸਰਪੰਚ ਸਾਹਿਬ, ਅੱਜ ਦਾ ਜਿਹੜਾ ਫੰਕਸ਼ਨ ਕਰਾਇਆ ਤੁਸੀਂ ਪਹਿਲੀ ਵਾਰ ਕਰਾਇਆ, ਤੇ ਇਹਦੇ ਬਾਰੇ ਜਾਣਕਾਰੀ ਦਿਓ ਵੀ ਕਿੰਨੇ ਕੁ ਇੱਥੇ ਲੋਕ ਇਕੱਠੇ ਹੋਏ, ਕਿੰਨੀਆਂ ਭੈਣਾਂ ਪਿੰਡ ਦੀਆਂ, ਹੋਰ ਕਿਹੜੇ ਕਿਹੜੇ ਇੱਥੇ ਮੰਤ ਅਹ, ਅਹ, ਜਿਹੜੇ ਸਿਆਸੀ ਲੋਕ ਆਏ ਆਏ ਜਾਂ ਹੋਰ ਜਿਹੜੇ ਕਲਾਕਾਰ ਕਿੰਨੇ ਗਏ, ਉਹਨਾਂ ਦੇ ਸਾਰਿਆਂ ਦਾ ਨਾਮ ਬੋਲਦੇ, ਕਿਵੇਂ ਕਿਵੇਂ ਪ੍ਰਬੰਧ ਸੀਗਾ?
ਜੇ ਤੁਸੀਂ ਇਕੱਠ ਦੀ ਗੱਲ ਕਰ ਰਹੇ ਹੋ ਤਾਂ ਲਗਭਗ ਸਾਡੇ ਪਿੰਡ ਦੀ ਹਜ਼ਾਰ ਵੋਟ ਹੈ। ਮੇਰੇ ਖਿਆਲ ਦੇ ਵਿੱਚੋਂ ਛੇ ਸੌ ਲੇਡੀਜ਼ ਹੋਣੇ ਸਮੇਤ ਬੱਚੀਆਂ ਸੀ ਨੇ, ਲਗਭਗ ਪੰਜ ਸੌ ਛੇ ਸੌ ਲੇਡੀਜ਼ ਦਾ ਇਕੱਠ ਸੀਗਾ। ਤੁਸੀਂ ਆਪ ਦੇਖਿਆ, ਕਵਰਿੰਗ ਵੀ ਕਰੀ ਹੈ। ਤੇ ਸਿਆਸੀ ਤੌਰ ਤੇ ਜੇ ਗੱਲ ਕਰੀਏ, ਸਿਆਸੀ ਤੌਰ ਤੇ ਮੈਡਮ ਸਵੀਨਾ ਅਰੋੜਾ, ਮੰਤਰੀ ਅਮਨ ਅਰੋੜਾ ਜੀ ਦੇ ਵਾਈਫ, ਉਹ ਹਾਜ਼ਰੀ ਲਵਾ ਕੇ ਗਏ ਨੇ, ਨੱਚ ਕੇ ਗਏ ਨੇ, ਬੋਲੀਆਂ ਪਾ ਕੇ ਗਏ ਨੇ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਨੂੰ ਛੋਟੇ ਜਿਹੇ ਸੱਦੇ ਤੇ ਆਏ ਨੇ। ਇਹ ਜੋ ਪ੍ਰਬੰਧ ਕੀਤਾ ਗਿਆ ਹੈ ਤੀਆਂ ਕਰਵਾਉਣ ਦਾ, ਇਹ ਸਾਡੀ ਸਮੂਹ ਪੰਚਾਇਤ ਸਰਪੰਚ ਜਸਪ੍ਰੀਤ ਕੌਰ ਵੱਲੋਂ, ਲਖਵਿੰਦਰ ਸਿੰਘ ਮਿਸਾਲ ਵੁੱਡ ਵਰਕ ਸਾਹਿਬ ਲੌਂਗੋਵਾਲ ਵੱਲੋਂ ਤੇ ਮਨੀ ਬਲਾਕ ਪ੍ਰਧਾਨ ਵੱਲੋਂ ਤੇ ਹੋਰ ਮੇਰੇ ਪਰਮ ਮਿੱਤਰ ਬਾਹਰੋਂ ਅੰਦਰੋਂ ਆਏ ਨੇ, ਉਹਨਾਂ ਵੱਲੋਂ ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ। ਚਮਕੌਰ ਸਿੰਘ ਜੋਸਨ ਰਿਸੋਰਟ ਦਾ ਸਿਰੋਂ, ਉਹਨਾਂ ਦਾ ਬਹੁਤ ਸਹਿਯੋਗ ਰਿਹਾ, ਖਾਣ ਦਾ ਪ੍ਰਬੰਧ ਸਾਰਾ ਉਹਨਾਂ ਦਾ ਸੀਗਾ। ਤੇ ਹੋਰ ਮੇਰੇ ਪਰਮ ਮਿੱਤਰ ਬਹੁਤ ਜ਼ਿਆਦਾ ਪਹੁੰਚੇ ਨੇ ਸਾਰਿਆਂ ਦੇ ਹੀ। ਤੇ ਬਾਹਰੋਂ ਜੇਕਰ ਅਸੀਂ ਗੱਲ ਕਰੀਏ ਟੀਵੀ ਜਗਤ ਦੀ ਦੁਨੀਆ ਦੇ ਵਿੱਚੋਂ, ਜੋ ਅੱਜ ਕੱਲ੍ਹ ਧੂਤਾ ਹੈਗਾ, ਉਹਦੇ ਨਾਲ ਕੰਮ ਕਰਨ ਵਾਲੇ ਜਿੰਨੀਆਂ ਵੀ ਲੇਡੀਜ਼ ਨੇ, ਉਹ ਉਹਨਾਂ ਦੇ ਉਹ ਪ੍ਰੋਗਰਾਮ 'ਚ ਕੰਮ ਕਰਦੇ ਨੇ, ਉਹ ਸਾਰੀਆਂ ਲੇਡੀਜ਼ ਪਹੁੰਚੀਆਂ ਨੇ। ਤੇ ਇਹ ਬਾਕੀ ਤੁਸੀਂ ਦੇਖ ਲਓ, ਜਿਹੜੀ ਮੈਨੇਜਮੈਂਟ ਕਰੀ ਸੀਗੀ ਉਹਦਾ ਬੌੜ, ਬ੍ਰੈਡ, ਗੁਲਾਬ ਜਾਮਣ, ਮਿੱਠਾ ਪਾਣੀ, ਚਾਹ, ਇਸ ਤਰ੍ਹਾਂ ਦੇ ਸਿਸਟਮ ਸੀਗਾ ਜੀ, ਸਾਰਾ ਚਲਾਇਆ ਵਧੀਆ। ਤੇ ਅਸੀਂ ਵੀ ਚਾਹੁੰਦੇ ਵੀ ਇੱਕ ਦੋ ਕਮੀਆਂ ਰਹਿ ਜਾਂਦੀਆਂ ਨੇ ਪਹਿਲੀ ਵਾਰ ਪ੍ਰੋਗਰਾਮ ਕਰਨ ਦੇ ਵਿੱਚ, ਅਗਲੀ ਵਾਰ ਹੋਰ ਵਧੀਆ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ।
ਲੱਖੀ ਜੀ, ਪਹਿਲਾਂ ਤਾਂ ਵਧਾਈਆਂ ਅੱਜ ਦੇ ਪ੍ਰੋਗਰਾਮ ਦੀਆਂ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ, ਬੱਚਿਆਂ ਨੂੰ ਜੋੜਿਆ ਨਾਲ, ਹਨਾ?
ਹਾਂਜੀ।
ਤੇ ਵਧੀਆ ਕੰਮ ਕਰਿਆ। ਜੇ ਰੱਬ ਨੇ ਤੁਹਾਨੂੰ ਕਿਰਤ ਦੇ ਵਿੱਚੋਂ ਕੁਝ ਦਿੱਤਾ ਹੈ, ਤਾਂ ਤੁਸੀਂ ਕਰਨਾ ਚਾਹੀਦਾ ਏਦਾਂ, ਹਨਾ?
ਹਾਂਜੀ। ਜੀ।
ਦੱਸੋ ਤੁਸੀਂ ਆਪਦੇ ਮੂੰਹੋਂ।
ਬਸ ਆਪਦੇ ਮੂੰਹੋਂ ਤਾਂ ਇਹ ਹੈ ਜੀ ਵੀ ਅਸੀਂ ਇਕੱਠ ਘੱਟ ਸੋਚਿਆ ਸੀਗਾ ਵੀ ਚਲੋ ਮੇਨ ਮੇਨ ਬੰਦੇ ਆਉਣਗੇ, ਪਰ ਰਿਸ਼ਤੇਦਾਰੀਆਂ 'ਚ ਵੀ ਸਾਡੇ ਜਿਹੜੇ ਲੇਡੀਜ਼ ਨੇ ਉਹ ਉਰੇ ਆਏ ਜੀ। ਸਾਡੇ ਜਿਹੜੇ ਭੈਣਾਂ ਸੀ, ਸਾਰੇ ਰਿਸ਼ਤੇਦਾਰੀ ਚੋਂ ਭੂਆ ਸਾਰੇ ਉਰੇ ਪਹੁੰਚੇ ਸੀ। ਉਹਨਾਂ ਦਾ ਉਰੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜਿਹੜੇ ਸਾਡਾ ਸਹਿਯੋਗ ਆ, ਸਾਡੇ ਸਰਪੰਚ ਸਾਹਿਬ ਹੋ ਗਏ, ਮਨੀ ਬਲਾਕ ਪ੍ਰਧਾਨ ਹੋ ਗਿਆ, ਮੈਂਬਰ ਸਾਹਿਬਾਨ ਹੋ ਗਏ, ਸਰਪੰਚ ਨੇ ਜਸਪ੍ਰੀਤ ਕੌਰ ਹੋ ਗਈ, ਇਹਨਾਂ ਦੇ ਸਹਿਯੋਗ ਨਾਲ ਸਾਡੇ ਪਿੰਡ ਦਾ ਜਿਹੜਾ ਇਹ ਪ੍ਰੋਗਰਾਮ ਆ, ਇਹ ਪੂਰਾ ਵਧੀਆ ਨੇਪਰੇ ਚੜਿਆ ਜੀ।
ਉਹਨਾਂ ਹੋਰ ਕੋਈ ਕਹਿਣਾ ਚਾਹੁੰਦੇ ਹੋ ਵੀ ਲੋਕਾਂ ਨੂੰ ਕਰਨਾ ਚਾਹੀਦਾ ਏਦਾਂ?
ਹਾਂਜੀ, ਹਾਂ ਹਾਂ ਕਰੋ ਜੀ, ਵਧੀਆ। ਜਿਵੇਂ ਹੁਣ ਸਾਡੇ ਅਸੀਂ ਮਿਲਦੇ ਰਹਿੰਦੇ ਯੂਟਿਊਬਰਾਂ ਨਾਲ, ਸਾਰਿਆਂ ਨਾਲ। ਸਾਡੇ ਇੱਕ ਬੋਲ ਤੇ ਆਪਣੇ ਗੁਰਪ੍ਰੀਤ ਦੋਸਾਂਝ ਜੀ, ਆਪਣੀ ਪ੍ਰਵੀਨ ਮੈਡਮ ਭਵਾਨੀਗੜ੍ਹ ਬਹੁਤ ਮਸ਼ਹੂਰ ਨੇ, ਜਿਵੇਂ ਮਰਜ਼ੀ ਆਏ ਵਿਚਾਰੇ ਟਾਈਮ ਕੱਢ ਕੇ ਆਏ ਸਾਡੇ ਵਾਸਤੇ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।